اج اگر تہاڈا کریڈٹ کارڈ ہیک ہو رہیا ہے یا تہاڈے پاسورڈز ہیک ہو رہے نیں because تسیں پائریٹڈ کنٹینٹ دیکھ رہے ہو، تہاڈے گھر دی ساری انفارمیشن لیک ہو رہی ہے۔ اگر تسیں دیکھ رہے ہو یار کہ میری ایہہ فلانی ڈیل ہونی سی، ایہہ رہ گئی، کتھے گئی، کی چکر ہویا ہے؟ تے تہاڈا ڈیٹابیس لیک ہویا ہے، تہاڈی چیزاں لیک ہوئی ہے۔ اسیں دیکھنے آں کہ ساڈے بچیاں دی یا ساڈے گھر دیاں کجھ پرائیویسی والی فوٹوز آؤٹ ہو جاندیاں نیں۔ اوہ کیوں ہو رہیاں نیں؟ Because تسیں پائریسی کنٹینٹ دیکھ رہے ہو۔ جدوں تسیں پائریسی کنٹینٹ دیکھدے ہو، اچھا، پائریسی والے کس طرح پیسے کماندے نیں، تسیں ایہہ دسو۔ پائریسی والیاں نوں فری فلماں دکھا کے، ایس دنیا چ کجھ فری نہیں ہیگا۔ جیہڑا بندہ ایہہ سوچ رہیا نا کہ میں تے فری چ فلم دیکھ رہیا، اوہ سب توں، پلیز میری بھاشا نوں غلط نہ سمجھیا جے، اوہ سب توں وڈا بیوقوف ہے۔ فری چ ایس دنیا چ کجھ نہیں ہیگا، بلکہ he is paying more money than watching original. تسیں جدوں پائریسی دیکھ رہے ہو، تسیں اپنا پورا لیپ ٹاپ کرپٹ کرا سکدے ہو۔ تاں اج دی ڈیٹ وچ چنگا لیپ ٹاپ 1.5 توں 2 لکھ روپے دا ہے، 50,000 توں لے کے 2 لکھ روپے دے لیپ ٹاپس نیں۔ اس توں علاوہ تسیں اپنے گھر دے وچ اوہ وائرس پا رہے ہو، اوہ سسٹم تہاڈے فون دے وچ، تسیں لیپ ٹاپ نوں فون نال کنیکٹ کرو گے، وائرس آئے گا۔ تسیں جیہڑا مرضی اینٹی وائرس پا لو۔ اینٹی وائرس کون بناندا ہے؟ وائرس کمپنیاں بناندیاں نیں کہ اوہناں the virus وکے، فیر اوہ اینٹی وائرس ویچن گیاں۔ سو پہلے وائرس ٹرانسفر کیتا جاندا، فیر اینٹی وائرس وکدا ہے۔ سو ایہدے وچ ساڈا نقصان ہے، بالکل ہے، تے ایہدے وچ ساڈے کول کوئی حل نہیں ہیگا۔ پائریسی نوں کنٹرول کرن دا اک ہی طریقہ ہے، جدوں آڈینس کہے گی کہ میں اپنے گھر غلط چیز نہیں وڑن دیاں گا، میں اپنے گھر چوری دی ਚੀਜ਼ ਨਹੀਂ ਦੇਖਾਂਗਾ, ਮੈਂ ਆਪਣੇ ਕੰਪਿਊਟਰ ਦੇ ਵਿੱਚ ਕਿਸੇ ਫਲਾਣੇ ਸਾਫਟਵੇਅਰ ਨੂੰ ਨਹੀਂ ਐਂਟਰ ਹੋਣ ਦਿਆਂਗਾ। Because if you are watching free, it means ਤੁਸੀਂ ਆਪਣੀ ਪੂਰੀ ਪ੍ਰਾਈਵੇਸੀ ਇਨਫੋਰਮੇਸ਼ਨ ਜਿਹੜੇ ਤੁਹਾਡੇ ਲੈਪਟਾਪ ਤੇ ਹੋ, ਤੁਸੀਂ ਉਹਨੂੰ ਉਹਦੇ ਸਪੁਰਦ ਕਰ ਰਹੇ ਹੋ ਉਹਨੂੰ, ਉਸ ਪਾਇਰੇਸੀ ਏਜੰਟ ਦੇ ਥਰੂ। ਸੋ ਇਹ ਬਹੁਤ ਵੱਡਾ ਮਸਲਾ ਹੈ। ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ ਹੈ, ਬਹੁਤ ਵੱਡਾ ਮਸਲਾ ਹੈ, ਪਰ ਇਹਨੂੰ ਨਜਿੱਠਣਾ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਸਿਰਫ ਆਡੀਅੰਸ ਡਿਸਾਈਡ ਕਰ ਸਕਦੀ ਹੈ ਕਿ ਅਸੀਂ ਕਿਹਦੇ ਤੇ ਦੇਖਣਾ। ਤੁਸੀਂ ਇਹ ਦੇਖੋ ਕਿ ਅੱਜ ਅਸੀਂ ਕੀ ਚਾਰਜ ਕਰ ਰਹੇ ਹਾਂ। ਅਸੀਂ ਸਾਲ ਦਾ 2500 ਰੁਪਈਆ ਚਾਰਜ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਹੈਡਸੈਟ ਫ੍ਰੀ ਦਿੰਦੇ ਹਾਂ ਕਿ ਅਗਰ ਤੁਸੀਂ ਸਾਡੀਆਂ ਫਿਲਮਾਂ ਦੇਖਣੀਆਂ ਨੇ ਤੇ ਤੁਸੀਂ ਇਹ ਹੈਡਸੈਟ ਲਗਾ ਕੇ ਦੇਖੋ। ਤੇ ਉਸ ਸਾਲ ਦੇ ਵਿੱਚ ਅਸੀਂ 50 ਫਿਲਮਾਂ ਦੇਖਨੇ ਆਂ ਤੇ ਇੱਕ ਬੰਦਾ ਚਾਰ ਸਕਰੀਨਸ ਵਿੱਚ ਦੇਖ ਸਕਦਾ ਹੈ। ਤੁਸੀਂ ਦੇਖੋ ਤਾਂ actually it is much, much cheaper, ਪਰ ਅਸੀਂ ਜ਼ਿਆਦਾ ਖਰਚਾ ਕਰਨੇ ਆਂ ਪਾਇਰੇਸੀ ਦੇ ਕੰਟੈਂਟ ਦੇਖਣ ਵਾਸਤੇ।
ਤੇ ਸਰ, ਜਿੱਦਾਂ ਕਿ ਹੁਣ ਇੱਕ ਪ੍ਰੋਡਿਊਸਰ ਸਰਕਾਰ ਨੂੰ ਟੈਕਸ ਵੀ ਪੇ ਕਰਦਾ, ਟਿਕਟਾਂ ਦੇ ਰੂਪ 'ਚ ਜਾਂ ਕਿਸੇ ਵੀ ਤਰੀਕੇ ਨਾਲ ਲਾ ਲਓ ਕਿ ਹੁਣ ਜਿੱਦਾਂ ਕੋਈ ਜਿੱਦਾਂ ਪੋਰਨ ਵੈਬਸਾਈਟਸ ਨੇ, ਉਹ ਇੰਡੀਆ ਵਿੱਚ ਬੈਨ ਹੋ ਜਾਂਦੀਆਂ, ਟਿਕਟੋਕ ਬੈਨ ਹੋ ਜਾਂਦਾ, ਕੀ ਇੱਦਾਂ ਦੀ ਕੋਈ ਤਰੀਕਾ ਨਹੀਂ ਗਾ ਕਿ ਸਰਕਾਰ ਵੱਲੋਂ ਉਹ ਵੈਬਸਾਈਟਾਂ ਹੀ ਬੈਨ ਕਰ ਦਿੱਤੀਆਂ ਜਾਣ?
ਸਰਕਾਰ ਕੋਲ ਸਭ ਤਰੀਕੇ ਨੇ। ਤੁਸੀਂ ਦੱਸੋ, ਹੁਣੇ ਤੁਸੀਂ ਕੋਈ ਗਲਤ ਗੱਲ ਬੋਲੋ, ਤੁਹਾਡਾ ਚੈਨਲ ਬੈਨ ਹੋ ਜਾਏਗਾ, ਹੋ ਜਾਏਗਾ ਨਾ? ਸਰਕਾਰ ਕੋਲ ਕੀ ਨਹੀਂ ਹੈ? ਸਭ ਕੁਝ ਹੈ। ਅਸੀਂ ਆਪਣੇ ਐਫਰਟ ਕਰ ਰਹੇ ਹਾਂ, ਠੀਕ ਹੈ, ਪਰ ਡਿਮਾਂਡ ਇੰਨੀ ਵੱਡੀ ਹੈ, ਆਡੀਅੰਸ ਹੀ ਦੇਖਣਾ ਚਾਹੁੰਦੀ ਹੈ। ਅਸੀਂ ਇੰਡੀਆ ਤੋਂ ਬੈਨ ਕਰਾਵਾਂਗੇ, ਤੁਸੀਂ VPN ਲਾਓਗੇ, ਬਾਹਰ ਦੇਖਣ ਲੱਗ ਜਾਓਗੇ। ਪਰ ਸਰਕਾਰ ਕੋਲ ਸਭ ਕੁਝ ਹੈ। ਅੱਜ ਸਰਕਾਰ ਚਾਹੇ ਸਭ ਬੰਦ ਕਰ ਸਕਦੀ ਹੈ। ਸਰਕਾਰ ਤੇ ਇੱਕ ਇੱਕ ਬੰਦੇ ਦਾ ਚੈਨਲ ਬੰਦ ਕਰ ਰਹੀ ਹੈ, ਜਿੱਥੇ ਉਹਨੂੰ ਲੱਗਦਾ ਵੀ ਇਹ ਐਂਟੀ ਨੈਸ਼ਨਲ ਹੈ, ਉਹਨੂੰ ਬੰਦ ਕਰ ਦਿੰਦੀ ਹੈ। ਤੇ ਪਾਇਰੇਸੀ ਕੀ ਹੈ? ਪਾਇਰੇਸੀ ਤੇ ਟੈਰਰਿਜ਼ਮ ਹੈ। Piracy is a terrorism. Anti national ਤੇ ਚਲੋ ਇੱਕ ਵਰਡ ਕਿਤੇ ਵੀ ਲੱਗ ਰਿਹਾ ਅੱਜ ਦੀ ਡੇਟ ਵਿੱਚ, ਪਰ ਪਾਇਰੇਸੀ ਤੇ ਟੈਰਰਿਜ਼ਮ ਹੈ, ਪ੍ਰੂਵਨ, because ਉਹ ਪੈਸਾ ਕਿੱਥੇ ਜਾ ਰਿਹਾ ਹੈ? ਪਾਇਰੇਸੀ ਤੋਂ ਜਿਹੜਾ ਪੈਸਾ ਬਣ ਰਿਹਾ, ਉਹ ਕਿੱਥੇ ਜਾ ਰਿਹਾ? ਸੋ ਉਹ ਸਾਰਾ ਟੈਰਰਿਜ਼ਮ ਚ ਜਾ ਰਿਹਾ। ਸੋ ਸਰਕਾਰ ਡੈਫੀਨਿਟਲੀ ਇਹਨੂੰ ਬੰਦ ਕਰ ਸਕਦੀ ਹੈ।
Thank you, sir.
ਠੀਕ, ਠੀਕ। ਓਕੇ ਜੀ, thank you so much. Okay. ਠੀਕ। ਓਕੇ ਜੀ, ਨੈਕਸਟ ਜੋ ਸਾਡੇ ਆਫ ਕੋਰਸ ਉਹਨਾਂ ਨਾਲ ਮੁਲਾਕਾਤ ਕਰਾਨੀ ਆ, ਜੋ ਕਹਿੰਦੇ ਨਾ, ਕਿਸੇ ਵੀ ਬਲੌਕਬਸਟਰ ਸਟੋਰੀ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹ ਇੱਕ ਪੈਨ ਤੋਂ ਹੁੰਦੀ ਹੈ, ਜਿਨ੍ਹਾਂ ਦੀ ਇਮੋਸ਼ਨ, ਡਰਾਮਾ, ਥ੍ਰਿਲ ਸਭ ਕੁਝ ਪਰਫੈਕਟ ਬਲੈਂਡ ਕੀਤਾ ਹੁੰਦਾ। ਤੇ ਨਾਲ ਹੀ ਨਾਲ ਉਹ ਸਾਡੇ ਸਿਰਫ ਰਾਈਟਰ ਨਹੀਂ ਹੈ, ਸਾਡੇ ਡਾਇਰੈਕਟਰ ਵੀ ਹੈ, ਜਿਨ੍ਹਾਂ ਨੇ ਸਟੀਅਰਿੰਗ ਵੀ ਸੰਭਾਲਿਆ। ਸੋ ਰਿਸ਼ਭ ਸ਼ਰਮਾ ਜੀ ਸਾਡੇ ਨਾਲ ਮੌਜੂਦ ਹੈ। ਇੱਕ ਵਾਰ ਜ਼ੋਰਦਾਰ ਤਾਲੀਆਂ ਫॉਰ ਹਿਮ। ਸੋ ਨਾਲ ਹੀ ਨਾਲ ਇੱਕ ਹੋਰ ਸਾਡੇ ਨਾਲ ਡਾਇਰੈਕਟਰ ਮੌਜੂਦ ਨੇ, ਜਿਨ੍ਹਾਂ ਨੇ ਉਹਨਾਂ ਦੇ ਨਾਲ ਬਹਿ ਕੇ ਸਟੀਅਰਿੰਗ ਸੰਭਾਲੀ ਹੈ। ਉਹ ਸਟੀਅਰਿੰਗ ਉਹ ਵਾਲੀ ਹੁੰਦੀ ਹੈ ਨਾ, ਜਿੱਦਾਂ ਅੱਜ ਕੱਲ੍ਹ ਟੌਏ ਕਾਰ ਨਹੀਂ ਹੁੰਦੀ, ਦੋ ਸਟੀਅਰਿੰਗ ਦੇ ਨਾਲ ਹੀ ਇੱਕ ਚੀਜ਼ ਜਿਹੜੀ ਹੈ ਤੁਸੀਂ ਕੰਟਰੋਲ ਕਰ ਸਕਦੇ ਹੋ। So yes, we have one more director in the house, ਪਰਮ ਰਿਆੜ ਜੀ। ਇੱਕ ਵਾਰ ਜ਼ੋਰਦਾਰ ਤਾਲੀਆਂ ਫॉਰ ਹਰ ਐਜ਼ ਵੈਲ। ਸਭ ਤੋਂ ਪਹਿਲਾਂ ਰਿਸ਼ਭ ਸਰ, ਜਿੱਦਾਂ ਕਿਹਾ ਕਿ ਕੋਈ ਵੀ ਚੀਜ਼ ਦੀ ਕਹਾਣੀ ਦੀ